ਚਲੋ ਬਈ।
ਚਲੋ ਜੀ, ਚੱਲ ਪਿਆ।
ਖੜ ਜਾ, ਖੜ ਜਾ ਇੱਕ ਮਿੰਟ।
ਵੀਡੀਓ ਤੋਂ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਲਾਈਵ ਹੋਏ ਆਂਗੇ, ਲਾਈਵ ਹੋਏ ਆ ਆਪਾਂ ਧਨੌਲੇ ਤੋਂ। ਅੱਜ BFA ਦੀ ਮੀਟਿੰਗ ਸੀਗੀ ਧਨੌਲਾ ਮੰਡੀ ਦੇ ਵਿੱਚ, ਤੇ ਬਾਕੀ ਨਾ ਆਪਾਂ ਸਾਰੀ ਜਾਣਕਾਰੀ ਬਾਈ ਪਿੰਦੀ ਤੋਂ ਲੈ ਕੇ ਦੇਵਾਂਗੇ, ਕੀ ਕੀ ਵਿਚਾਰ ਕੀਤੇ ਅੱਜ ਮੀਟਿੰਗ ਦੇ ਉੱਤੇ। ਬਾਕੀ ਮੈਂ ਇੱਕ ਨਾ ਲਿਖਿਆ ਹੋਇਆ, ਜਿਵੇਂ ਨੀਲੀ ਰਾਵੀ ਵਾਸਤੇ ਵੀ ਬਹੁਤ ਵੱਡੀ ਖੁਸ਼ਖਬਰੀ ਹੈ। ਉਹ ਕੀ ਖੁਸ਼ਖਬਰੀ, ਅੱਜ ਆਪਾਂ ਬਾਈਆਂ ਤੋਂ ਸਾਰਿਆਂ ਤੋਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਕੀ ਲਾਈਵ ਚੱਲ ਪਿਆ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਾਣਕਾਰੀ ਹਰ ਇੱਕ ਪੰਜਾਬ ਹਰਿਆਣੇ ਦੇ ਵਿੱਚ ਪਹੁੰਚਣੀ ਚਾਹੀਦੀ ਹੈ। ਜਿੰਨੇ ਵੀ ਚੈਨਲਾਂ ਦੇ ਉੱਤੇ ਲਾਈਵ ਤੁਸੀਂ ਦੇਖੋਗੇ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਆਜੋ, ਸਾਰੇ ਨੇੜੇ ਹੋ ਜਾਈਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਸਾਰੇ ਭਰਾ ਪਹੁੰਚੇ ਹੋਏ ਆ ਜੀ ਅੱਜ, ਹਨਾ, ਕਿਉਂਕਿ ਚੈਨਲਾਂ ਦੇ ਜ਼ਰੀਏ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਂਦਾ। ਤੇ ਆਪਾਂ ਸ਼ਾਰਟ ਸ਼ਾਰਟ ਦੇ ਵਿੱਚ ਹੀ ਗੱਲਾਂ ਕਰਾਂਗੇ, ਕੁਝ ਡਾਕਟਰ ਤੁਹਾਨੂੰ ਦੱਸੂਗਾ, ਕੁਝ ਮੈਂ ਦੱਸ ਦੇਣਾ। ਇੱਕ ਤਾਂ ਸਭ ਤੋਂ ਪਹਿਲਾਂ ਜਿਵੇਂ ਰਮਣੇ ਬਾਈ ਨੇ ਆਖਿਆ
ਵੀਡੀਓ ਕਰ ਲਓ ਬਾਈ, ਛੱਡੋ ਇਹਨੂੰ, ਕੱਟ ਦੋ,
ਉੱਚੀ ਰੱਖੀ ਮੜੀ ਬਾਤ।
ਵੀ ਜਿਵੇਂ ਇੱਕ ਤਾਂ ਰਮਣੇ ਬਾਈ ਨੇ ਆਖਿਆ, ਠੀਕ ਹੈ ਜੀ, ਵੀ ਜਿਹੜੀ ਨੀਲੀ ਰਾਵੀ ਵਾਸਤੇ ਖੁਸ਼ਖਬਰੀ ਹੈ। ਖੁਸ਼ਖਬਰੀ ਨੀਲੀ ਰਾਵੀ ਵਾਲੇ ਵਾਸਤੇ ਇਹੀ ਹੈ ਬਾਈ, ਜਿੱਦਾਂ ਦਾ ਮੇਲਾ ਹੋਇਆ ਤੇ ਨੀਲੀ ਰਾਵੀ ਦੇ ਵਿੱਚ ਹੀ ਅਸੀਂ ਕੁਛ ਨਾ ਕੁਛ ਜਿਹੜਾ ਜੁਗਾੜ ਬਣਾਉਣ ਨੂੰ ਤਿਆਰ ਸੀਗੇ।
ਕੱਟ ਦੋ, ਕੱਟ ਦੋ।
ਪਰ ਹੁਣ ਜਿਵੇਂ ਵੀ ਆਪਣੀ ਲੁਧਿਆਣਾ ਯੂਨੀਵਰਸਿਟੀ ਦੇ ਹਿਸਾਬ ਦੇ ਨਾਲ ਆਪਾਂ ਬਰੀਡਿੰਗ ਤੇ ਕੰਮ ਕਰਨਾ ਜੀ।
ਵੀਡੀਓ ਵੀ ਜਾਊ ਤੁਹਾਡੀ।
ਆਪਣੀ ਸੰਸਥਾ ਡਾਕਟਰ ਸਾਹਿਬ ਨੂੰ ਮਿਲ ਕੇ ਸਾਰਾ ਕੁਝ ਡਿਸਾਈਡ ਕੀਤਾ, ਨੀਲੀ ਰਾਵੀ ਬਾਰੇ ਪਤਾ ਕੀਤਾ। ਉਹ ਕਹਿੰਦਾ ਜਿਹੜੀ ਨੀਲੀ ਰਾਵੀ ਦਾ ਜਿਹੜਾ ਸਿਸਟਮ ਆ ਨਾ, ਠੀਕ ਹੈ, ਜਿੱਦਾਂ ਚਵਾਈ ਦੇ ਵਿੱਚ ਹੁੰਦੇ ਆ, ਚਵਾਈ ਦੇ ਵਿੱਚ ਦੋ ਪੈਰਾਂ ਨੂੰ ਮਾਫੀ ਹੁੰਦੀ ਹੈ। ਉਹ ਦੋ ਪੈਰਾਂ ਨੂੰ ਮਾਫੀ ਮੁਫੀ ਕੋਈ ਨਹੀਂ ਹੁੰਦੀ। ਜਿਹੜਾ ਨੀਲੀ ਰਾਵੀ ਦਾ ਕਰੈਕਟਰ ਹੁੰਦਾ, ਡਾਕਟਰ ਕਹਿੰਦੇ ਉਹ ਵੀ ਹੁੰਦਾ।
ਅੱਛਾ,
ਉਹਦੇ 'ਚ ਦੋ ਪੈਰ ਮੂਹਰਲੇ ਘੱਟ ਵੀ ਆ ਸਕਦੇ, ਦੋ ਪੈਰ ਚਿੱਟੇ ਵੀ ਆ ਸਕਦੇ ਆ।
ਠੀਕ ਹੈ।
ਵੀ ਅੱਗੇ ਜਿਹੜੀ ਚਵਾਈ ਤੁਸੀਂ ਕਰਾਉਣੇ ਸੀਗੇ ਐਤੀ ਬਿਊਟੀ ਕੰਪੀਟੀਸ਼ਨ ਵਾਲੇ ਨੀਲੀ ਰਾਵੀ ਵਾਲੇ, ਉਹ ਸੁਣ ਲਓ, ਦੋ ਪੈਰ ਮੂਹਰਲੇ ਚਿੱਟੇ ਆ ਭਾਵੇਂ ਦੀ ਕਾਲੇ ਆ, ਉਹਦਾ ਕੋਈ ਅਸਰ ਨਹੀਂ ਬਰੀਡ ਤੇ, ਉਹਨੇ ਮੇਲਾ ਲੜਨਾ ਹੀ ਲੜਨਾ ਜੀ।
ਅੱਛਾ, ਗੱਲ 'ਚ ਗੱਲ ਹੈ ਪ੍ਰਧਾਨ, ਜਿਵੇਂ ਆਪਾਂ ਗੱਲ ਕਰ ਲਈਏ ਇਹ ਬਰੀਡ ਵਾਲੇ ਪਾਸੇ, ਜਦੋਂ ਮਤਲਬ ਕੰਪੀਟੀਸ਼ਨ ਦੂਜੇ ਹੋਣਗੇ ਤੇ ਉਹਦੇ 'ਚ ਵੀ ਛੂਟ ਦਿੱਤੀ ਜਾਊ।
ਹਾਂਜੀ, ਬਰੀਡ ਵਾਲੇ ਪਾਸੇ। ਹਾਂਜੀ, ਜਿਹੜੀ ਬਰੀਡ ਹੈ ਜੀ, ਬਰੀਡ ਦੇ ਵਿੱਚ ਅੱਗੇ ਆਪਾਂ ਚਾਰੇ ਪੈਰ ਚਿੱਟਿਆਂ ਵਾਲੇ ਬੱਚੇ ਲੜਦੇ ਸੀ।
ਠੀਕ ਆ।
ਹੁਣ ਜੇ ਮੂਹਰਲੇ ਦੋ ਪੈਰ ਜੇ ਤਾਂ ਚਾਰੇ ਚਿੱਟੇ ਆ ਤਾਂ ਵੀ ਚੰਗਾ, ਜੇ ਮੂਹਰਲੇ ਦੋ ਪੈਰ ਕਾਲੇ ਆ ਉਹ ਵੀ ਬਰੀਡ ਕੰਪੀਟੀਸ਼ਨ ਲੜੂਗਾ ਰੀਜਨਲ।
ਹਾਂ, ਕਈ ਵਾਰੀ ਐ ਹੋ ਜਾਂਦਾ ਨਾ ਵੀ ਆਪਾਂ ਦੁੱਧ ਚਵਾਈ ਵਾਲੀਆਂ 'ਚ ਹੀ ਕੀਤੀ ਹੈਗੀ, ਮਾਫੀ ਦਿੱਤੀ ਹੈ।
ਹਾਂ
ਨਹੀਂ, ਦੋਨੇ ਕੈਟਾਗਰੀਆਂ 'ਚ,
ਨਹੀਂ, ਇਹ ਸਾਰੇ ਪਾਸੇ ਹੋ ਗਿਆ ਪ੍ਰਧਾਨ।
ਹਾਂ ਹਾਂ,
ਠੀਕ ਆ।
ਦੋਨੇ ਕੈਟਾਗਰੀਆਂ 'ਚ।
ਜਿਹੜੀ ਹੁਣ ਮੰਨ ਲਓ ਮੋਹਰਾ ਵਾਲੀ ਕੰਮ ਚੱਲ ਪਏ ਨਾ, ਜਿਵੇਂ ਮੋਹਰਾ ਦੀ ਜਿਹੜੀ ਚਵਾਈ ਆ 8 ਇੰਚ ਤੱਕ ਹੁੰਦੀ ਹੈ, ਪੂਛ ਚਿੱਟੀ ਹੈ ਨਾ, ਜਿਵੇਂ ਪਹਿਲਾਂ ਬਿਊਟੀ ਕੰਪੀਟੀਸ਼ਨ 6 ਇੰਚ ਤੱਕ ਹੁੰਦਾ ਸੀ ਸਰਕਾਰੀ, ਜਿਵੇਂ ਯੂਨੀਵਰਸਿਟੀਆਂ ਦੇ ਮੁਕਾਬਲੇ, ਉਹਨਾਂ ਦੀ ਹੁਣ ਆਪਾਂ ਰਾਏ ਲੈ ਕੇ ਇਹ ਕੰਮ ਕੀਤੇ ਨੀਲੀ ਰਾਵੀ ਦੀ।
ਹੂੰ ਹੂੰ ਹਾਂ, ਠੀਕ ਆ। ਹੂੰ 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 ਠੀਕ ਹੈ।
ਨੀਲੀ ਰਾਵੀ ਦੇ ਜਿਹੜੇ ਦੋ ਪੈਰ ਆ, ਉਹ ਕਹਿੰਦੇ ਵੀ ਬਾਹਲਾ ਨਹੀਂ, ਇਹ ਤਾਂ ਨੀਲੀ ਰਾਵੀ ਨੇ ਅੱਡੋ ਅੱਡੀ ਹੈ, ਮਤਲਬ ਹਊਆ ਉਹੀ ਬਣਾਇਆ ਹੋਇਆ।
ਅੱਛਾ,
ਜਿਹੜੀ ਓਰੀਜਨਲ ਬਰੀਡ ਹੈ ਉਹਦੀ ਬਾਡੀ ਤੋਂ ਪਰਖ ਹੁੰਦੀ ਹੈ, ਉਹਦੀਆਂ ਅੱਖਾਂ ਪਿਓਰ ਹੋਣੀਆਂ ਚਾਹੀਦੀਆਂ ਚਿੱਟੀਆਂ, ਮੱਥੇ ਤੇ ਬੱਲ ਹੋਵੇ, ਜਿਵੇਂ ਇੱਧਰ ਸਾਈਡ ਪੋਚ ਚਿੱਟਾ ਹੁੰਦਾ ਤਾਂ ਗੱਲ ਵੱਖਰੀ ਹੈ, ਚੱਲ ਮੱਥੇ ਤੇ ਬੱਲ, ਅੱਖ ਜੀਭ ਗੁਲਾਬੀ ਹੋਵੇ, ਪੂਛ ਅੱਧੀ ਤੋਂ ਵੱਧ ਚਿੱਟੀ ਹੋਵੇ, ਠੀਕ ਹੈ ਜੀ, ਮਗਰਲੇ ਦੋ ਪੈਰ ਚਿੱਟੇ ਹੋਣ।
ਓਕੇ।
ਦੂਜੀਆਂ ਨਿਸ਼ਾਨੀਆਂ ਸਾਰੀਆਂ ਪਿਓਰ ਨੀਲੀ ਰਾਵੀ ਵਾਲੀਆਂ ਉਹੀ ਚੱਲਦੀਆਂ, ਬਸ ਕੱਲੇ ਦੋ ਪੈਰਾਂ ਨੂੰ ਛੋੜ ਦਿੱਤੀ, ਮੂਹਰਲੇ ਪੈਰ ਚਿੱਟੇ ਹੋਣ ਨਾ ਹੋਣ, ਨੀਲੀ ਰਾਵੀ ਦਾ ਕੋਈ ਚੱਕਰ ਹੀ ਨਹੀਂ।
ਚਲੋ ਇਹ ਤਾਂ ਗੱਲ ਆਪਣੀ ਨੀਲੀ ਰਾਵੀ ਤੇ ਹੋ ਗਈ ਹਨਾ।
ਹੋ ਗਈ ਜੀ।
ਸੈਕੰਡ ਸਟੈਪ ਦੀ ਜੇ ਗੱਲ ਕਰ ਲਈਏ, ਮੱਝਾਂ ਦੀ ਤੇ ਛੋਟੇ ਬੱਚਿਆਂ ਦੀ ਐਂਟਰੀ ਦਾ ਹਿਸਾਬ ਕਿਤਾਬ ਸਾਨੂੰ ਦੱਸੋ।
ਐਂਟਰੀ ਤਾਂ ਜੀ ਦੇਖੋ, ਜਿਹੜੀਆਂ ਤਾਂ ਗਾਵਾਂ ਗਈਆਂ ਜੀ, ਦੇਸੀ ਗਾਵਾਂ ਤੇ ਬੀਟਲ ਬੱਕਰੀਆਂ, ਜੇ ਤਾਂ ਦੂਰ ਵਾਲੇ ਭਰਾ ਗਏ, ਉਹ ਤਾਂ ਤੁਸੀਂ 29 ਤਰੀਕ ਨੂੰ ਅੱਗੇ ਆਪਦੀ ਐਂਟਰੀ ਲੈ ਲਓ। ਰਾਤ ਨੂੰ ਤੰਬੂ ਦੇ ਵਿੱਚ ਬੈਠੋ, ਤੜਕੇ ਸਦੇਹਾ ਤੁਹਾਡੇ 9 9:30 ਵਜੇ ਮੁਕਾਬਲੇ ਸਟਾਰਟ ਹੈ। ਐਂਡ 10 ਵਜੇ ਮੰਨ ਲਓ, 10 ਵਜੇ ਮੁਕਾਬਲੇ ਸਟਾਰਟ ਹੈ। ਬੱਕਰੀਆਂ, ਬੀਟਲ, ਦੇਸੀ ਗਾਵਾਂ, ਜਿਹੜੀਆਂ ਦੇਸੀ ਕਹਿ ਦਿੰਦੇ ਆਪਾਂ, ਸੌਰੀ ਕਨਫਿਊਜ਼ ਨਾ ਹੋ ਜਾਏ, ਥਾਰ ਪਾਰਕ ਤੇ ਸਾਹੀਵਾਲ ਦੋ ਗਾਵਾਂ ਹੈ, ਦੋਨਾਂ ਦੀ ਕੈਟਾਗਰੀ ਆ।
ਥਾਰ ਪਾਰਕਰ। ਹੂੰ
ਇਹਨਾਂ ਦੀਆਂ ਖੀਰੀਆਂ ਬੈੜਾਂ ਦੀ ਕੈਟਾਗਰੀ ਹੈ ਤੇ ਇਹਨਾਂ ਦੀ ਕਾਫਰੇਲੀ ਫੀਮੇਲਾਂ ਦੀ ਕੈਟਾਗਰੀ ਹੈ।
ਹੂੰ
ਇਹਨਾਂ ਦੇ ਮੁਕਾਬਲੇ 10 ਵਜੇ ਜਮਾਂ ਸਹੀ ਸਟਾਰਟ ਹੋ ਜਾਣਗੇ, ਬੱਕਰੀਆਂ ਦੇ 9 ਵਜੇ ਹੋ ਜਾਣਗੇ ਤੇ ਇਹਨਾਂ ਦੇ 10 ਵਜੇ ਸਟਾਰਟ ਹੋ ਜਾਣਗੇ ਮੁਕਾਬਲੇ।
ਹੂੰ
ਜਿਹੜੇ ਤਾਂ ਨੇੜੇ ਵਾਲੇ ਆ, ਜਿਨ੍ਹਾਂ ਨੂੰ ਤਾਂ ਪਤਾ ਵੀ ਅਸੀਂ ਧਨੌਲੇ ਮੰਡੀ 'ਚ 9 ਵਜੇ ਨੂੰ ਪਹੁੰਚ ਜਾਂਗੇ ਐਂਟਰੀ ਦੇ ਟਾਈਮ ਤੇ, ਉਹ ਤਾਂ ਤੁਸੀਂ 30 ਤਰੀਕ ਨੂੰ ਆ ਸਕਦੇ ਆ।
ਠੀਕ ਹੈ, ਠੀਕ ਹੈ।
ਜਿਹੜੇ ਬੰਦੇ ਨੂੰ ਪਤਾ ਵੀ ਦੂਰ ਦੀ ਬਾਟ ਹੈ, ਧੁੰਦਾਂ ਦਾ ਟਾਈਮ, ਅਸੀਂ 29 ਨੂੰ ਆ ਜਾਂਗੇ, ਉਹ ਬੰਦੇ 29 ਨੂੰ ਆ ਸਕਦੇ ਆ।
ਹੂੰ
30 ਤਰੀਕ ਨੂੰ ਗਾਂਆਂ ਦੇ ਤੇ ਬੱਕਰੀਆਂ ਦੇ ਮੁਕਾਬਲੇ ਹੋਣਗੇ, ਕੁੱਕੜਾਂ ਦੇ, ਸੀਲਾਂ ਦੇ ਬਿਊਟੀ ਕੰਪੀਟੀਸ਼ਨ, ਦੇਸੀ ਮੁਰਗੇ ਮੁਰਗੀਆਂ ਦੇ ਬਿਊਟੀ ਕੰਪੀਟੀਸ਼ਨ ਹੈ ਨਾ।
ਠੀਕ ਹੈ।
ਤਾਂ ਇਹ ਸਾਰੇ ਮੁਕਾਬਲੇ ਇਹ ਪਹਿਲੇ ਦਿਨ ਹੀ ਕਰਾਉਣਗੇ 30 ਤਰੀਕ ਨੂੰ, ਤਾਂ 30 ਤਰੀਕ ਨੂੰ ਵਾਪਸ ਹੋ ਜਾਣਾ।
ਅੱਛਾ ਪ੍ਰਧਾਨ ਜੀ, ਜਿਵੇਂ ਆਪਾਂ ਗੱਲ ਕਰ ਲਈਏ ਛੋਟੇ ਕਟਰੂਆਂ ਦੀ ਐਂਟਰੀ ਹੈ ਜਿਹੜੀ, ਉਹ ਕਿਹੜੇ ਦਿਨ?
ਹਾਂਜੀ ਹਾਂ, ਉਹੀ ਦੱਸਦਾ ਜੀ, ਇਹਨਾਂ ਦਾ ਤਾਂ ਕੰਮ ਤਾਂ ਨਿਬੜ ਗਿਆ ਮੁਰਗੇ ਬੱਕਰੀਆਂ ਦਾ, ਇਹ ਤਾਂ 30 ਤਰੀਕ ਨੂੰ ਮੁਕਾਬਲੇ ਕਰਾ ਕੇ ਵਾਪਸ ਹੋ ਜਾਣਗੇ।
ਹਾਂ ਹਾਂ, ਠੀਕ ਹੈ,
ਠੀਕ ਹੈ ਜੀ। ਉਸ ਤੋਂ ਬਾਅਦ 30 ਤਰੀਕ ਨੂੰ ਦਿਨ ਤੋਂ ਲਾ ਕੇ, ਦਿਨੇ 8-9 ਵਜੇ ਤੋਂ ਲਾ ਕੇ ਸ਼ਾਮ ਦੇ 7-8 ਵਜੇ ਤੱਕ ਐਂਟਰੀ ਹੈ ਜੀ ਮੋਹਰਾ ਮੱਝਾਂ ਦੀ। ਉਹ ਜਿਹੜੀਆਂ ਦੂਰ ਵਾਲੀਆਂ ਜਾਂ ਲੇਟ ਫੇਟ ਹੋ ਗਏ, ਉਹ ਗੱਲ ਵੱਖਰੀ ਹੈ, ਉਹ 30 ਤਰੀਕ ਨੂੰ ਐਂਟਰੀ ਹੋਊਗੀ।
ਠੀਕ ਹੈ।
ਬਿਊਟੀ ਕੰਪੀਟੀਸ਼ਨ ਸਾਰਿਆਂ ਦੀ, ਇਕੱਲੇ ਬੱਚਿਆਂ ਨੂੰ ਛੱਡ ਕੇ ਉਹਨਾਂ ਦੀ 30 ਤਰੀਕ ਨੂੰ ਐਂਟਰੀ ਹੈ।
ਠੀਕ ਹੈ, ਠੀਕ ਹੈ,
1, 2, 3 ਨੂੰ ਮੁਕਾਬਲੇ, 3 ਨੂੰ ਵਾਪਸ ਜਾ ਸਕਦੇ ਆ।
ਠੀਕ ਹੈ।
ਜਿਹੜੇ ਛੋਟੇ ਬੱਚੇ ਆ, ਸਾਲ ਤੋਂ ਥੱਲੇ ਵਾਲੀਆਂ ਕੈਟਾਗਰੀਆਂ, ਇੱਕ ਨਸਲ 'ਚ ਤਿੰਨ ਕੈਟਾਗਰੀਆਂ ਬਣਦੀਆਂ, 12 ਕੈਟਾਗਰੀਆਂ ਹੋ ਜਾਂਦੀਆਂ ਬੱਚਿਆਂ ਦੀਆਂ।
ਠੀਕ ਹੈ।
ਉਹ 30, ਉਹਨਾਂ ਦੀ 3 ਤਰੀਕ ਹੈ, 3 ਦਸੰਬਰ, 12ਵੇਂ ਦੀ 3 ਤਰੀਕ।
3
ਉਹ ਸਵੇਰ ਜਲਦੀ ਲਿਆ ਸਕਦੇ ਆ, 9 ਵਜੇ ਨੂੰ ਮੁਕਾਬਲਾ ਸਟਾਰਟ ਹੈ। 9 ਵਜੇ ਨੂੰ ਮੁਕਾਬਲੇ ਕਰਾਉਣ ਤੋਂ ਬਾਅਦ ਕੋਈ ਜਿੱਤਦਾ ਕੋਈ ਹਾਰਦਾ ਉਹਦੇ ਮਾਨ ਸਨਮਾਨ ਲੈ ਕੇ ਘਰੇ ਵਾਪਸ ਮੌਕੇ ਤੇ ਜਾ ਸਕਦਾ।
ਲਿਜਾ, ਮਤਲਬ ਇਹ ਮਤਲਬ ਚੰਗੀ ਗੱਲ ਹੋ ਗਈ ਇੱਕ, ਹਨਾ, ਕਾਫ ਰੈਲੀ ਦੀ।
ਹਾਂਜੀ, ਕਾਫ ਰੈਲੀ ਦੀ ਜਿਹੜੀ ਹੋ ਗਈ ਜੀ ਸਾਲ ਤੋਂ ਨੀਚੇ ਵਾਲੀ।
ਹਾਂ, ਅੱਛਾ, ਇਹਦੇ ਚ ਇੱਕ ਗੱਲ ਹੋਰ ਨਿਕਲ ਕੇ ਆਈ ਆ, ਇੱਕ ਮਤਲਬ 0 ਤੋਂ ਲੈ ਕੇ 1 ਸਾਲ ਤੱਕ ਹੀ ਮਤਲਬ ਕੰਪੀਟੀਸ਼ਨ,
ਹਾਂਜੀ,
ਹਾਂਜੀ।
ਛੋਟੇ 6 ਮਹੀਨੇ ਵਾਲਾ ਕੋਈ ਨਹੀਂ?
ਨਹੀਂ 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 ਜੀ, ਨਾ ਨਾ ਹੈਗਾ ਜੀ, ਉਹ ਤਾਂ ਆਪਾਂ ਊਂ ਕਹਿੰਦੇ ਨੇ ਵੀ ਸਾਲ ਤੋਂ ਥੱਲੇ ਵਾਲੇ ਬੱਚੇ ਐ।
ਤਿੰਨ ਤਿੰਨ ਕੈਟਾਗਰੀਆਂ,
ਹਾਂ ਹਾਂ,
ਕੈਟਾਗਰੀ ਤੇ 0 ਤੋਂ 3 ਮਹੀਨੇ ਹੈ ਜੀ, 3 ਮਹੀਨੇ ਤੋਂ 6 ਹੈ,
ਅੱਛਾ ਅੱਛਾ, ਠੀਕ ਹੈ, ਠੀਕ ਹੈ,
6 ਤੋਂ 1 ਸਾਲ।
6 ਤੋਂ 1 ਸਾਲ ਹੈ।
ਠੀਕ ਹੈ, ਠੀਕ ਹੈ, ਠੀਕ
ਤਿੰਨ ਮੁਕਾਬਲੇ ਕੱਟੀਆਂ ਦੇ ਆ ਮੋਹਰਾ ਦੇ, ਤਿੰਨ ਹੀ ਕੱਟਿਆਂ ਦੇ ਆ।
ਠੀਕ ਹੈ।
ਠੀਕ ਹੈ ਜੀ, 6 ਮੁਕਾਬਲੇ ਹੋ ਗਏ, ਤਿੰਨ ਹੀ ਨੀਲੀ ਰਾਵੀ ਦੇ ਮੁਕਾਬਲੇ ਆ ਤੇ ਤਿੰਨ ਹੀ ਕੱਟਿਆਂ ਦੇ ਮੁਕਾਬਲੇ ਆ।
ਓਕੇ,
12 ਮੁਕਾਬਲੇ ਬਣਦੇ ਆ, 0 ਤੋਂ 3 ਮਹੀਨੇ, 3 ਤੋਂ 6, 6 ਤੋਂ 1 ਸਾਲ।
12 ਮੁਕਾਬਲੇ ਹੋ 12 ਮੁਕਾਬਲੇ ਹੋ ਗਏ। ਠੀਕ ਹੈ, ਇਹ ਕਨਫਿਊਜ਼ਨ ਸੀਗੀ ਨਾ, ਹੁਣ ਕਲੀਅਰ ਆਪਾਂ।
ਹਾਂਜੀ ਵੀਰੇ। ਤੇ ਚਵਾਈ ਵਾਲਿਆਂ ਜਿਹੜੀਆਂ ਮੱਝਾਂ ਜੀ, ਚਵਾਈ ਵਾਲਿਆਂ ਦੀ ਐਂਟਰੀ ਰੱਖੀ ਵੀ 24 ਤਰੀਕ ਦੀ ਰੱਖੀ ਵੀ ਸੀ। ਥੋੜਾ ਜਿਹਾ ਇੱਕ ਮੇਲੇ ਨੂੰ ਧਿਆਨ ਤੇ ਜਿਵੇਂ ਦੋ ਚਾਰ ਭਰਾ ਹੁੰਦੇ ਆ, ਬਰੀਡਰ ਹੁੰਦੇ ਆ, ਕੋਈ ਨਾ ਕੋਈ ਪਸ਼ੂ ਹੋਰ ਮੇਲਿਆਂ ਤੇ ਵੀ ਗਿਆ ਹੁੰਦਾ, ਬਸ ਉਹਨਾਂ ਦਾ ਰਾਏ ਕਰਕੇ ਆਏ ਆ ਵੀ ਊਂ ਤਾਂ ਸਾਡੀ ਰੱਖੀ ਵੀ 24 ਤਰੀਕ ਦੀ ਐਂਟਰੀ।
ਰਾਏ ਦੇ ਦਿੰਦੇ ਆ। ਠੀਕ ਹੈ,
ਹੁਣ ਚੱਲ ਆਏ ਆ ਵੀ 25 ਨੂੰ ਵੀ ਜਿਹੜੀ ਕੋਈ ਮੇਲੇ ਵਾਲੀ ਜਿਹੜੀ ਕੋਈ ਮੱਝ ਆ ਕੋਈ ਲੇਟ ਹੁੰਦੀ ਆ, ਤਾਂ ਉਹ ਜਿਹੜੀ 25 ਤਰੀਕ ਨੂੰ ਵੀ 12 ਕੁ ਵਜੇ ਤੱਕ ਦਿਨੇ ਦਿਨੇ ਆਪਦੀ ਐਂਟਰੀ ਕਰ ਲੇ ਬਸ, ਕਿਉਂਕਿ
ਕਰ ਲਏ। ਨਹੀਂ ਠੀਕ ਹੈ ਵੀ ਮਤਲਬ ਆਪਦਾ ਕਾਹਲੀ ਜੀ ਨਾਲ ਭਾਈ ਐਂਟਰ ਹੋਵੇ।
ਫਿਰ ਉਹਨਾਂ ਨੂੰ ਦੂਜਿਆਂ ਨੂੰ ਇਤਰਾਜ਼ ਨਹੀਂ ਹੁੰਦਾ ਜਿਹੜੇ 24 ਤਰੀਕ ਆ, ਹੁਣ ਜਿਹੜੇ 24 ਨੂੰ ਆਉਣਗੇ ਫਿਰ ਅਗਲਾ ਕਹਿੰਦਾ ਸਾਨੂੰ ਤਾਂ 24 ਨੂੰ ਸੱਦ ਲੈ, ਇਹਨਾਂ ਨੂੰ 25 ਨੂੰ।
ਹਾਂ ਹਾਂ,
ਫਿਰ ਅਸੀਂ ਇੰਨਾ ਕੁ ਡਿਸਾਈਡ ਕੀਤਾ ਵੀ ਜਿਹੜੀ 24 ਤਰੀਕ ਨੂੰ ਰਾਤ ਦੇ ਆਪਾਂ 12 ਵਜੇ ਤੱਕ ਐਂਟਰੀ ਹੁੰਦੀ ਆ, ਵੀ ਰਾਤ ਨੂੰ 12 ਵਜੇ ਤੱਕ ਤੁਸੀਂ ਆ ਸਕਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਹੁਣ ਆਪਾਂ 12 ਘੰਟਿਆਂ ਦੀ ਵਧਾਤੀ ਵੀ ਜੇ ਕੋਈ ਬੰਦਾ ਦੂਰ ਵਾਲਾ ਲੇਟ ਵਾਲਾ, ਉਹ ਤੁਸੀਂ ਦਿਨ ਦੇ 12 ਵਜੇ ਤੱਕ 25 ਤਰੀਕ ਨੂੰ ਆ ਸਕਦੇ ਆ।
ਠੀਕ ਹੈ ਗੱਲ।
ਉਹ ਆਪਾਂ ਐ ਟਾਈਮ ਕਰਤਾ, ਚਲ ਘੰਟਾ ਅੱਧਾ ਘੰਟਾ ਮਗਰ ਮੂਹਰੇ ਕੀ, ਜਾਣੀ ਕਿ ਦੁਪਹਿਰ ਤੱਕ ਦਾ ਟਾਈਮ ਕਰਤਾ 25 ਤਰੀਕ ਨੂੰ, ਦੁਪਹਿਰ ਤੱਕ ਤੁਸੀਂ ਚਵਾਈ ਵਾਲੀਆਂ ਮੱਝਾਂ ਲੈ ਆਓ 25 ਤਰੀਕ ਨੂੰ।
ਹਾਂ ਹਾਂ, ਠੀਕ
ਪ੍ਰਧਾਨ ਜੀ, ਇੱਕ ਇਨਾਮਾਂ ਬਾਰੇ ਵੀ ਵੇਰਵਾ ਦੇ ਦਿਓ, ਜਿਵੇਂ ਟਰੈਕਟਰ ਜਾਂ ਕੋਈ ਸਕੂਟਰੀਆਂ ਵਗੈਰਾ, ਕਿਹੜੀਆਂ ਕੈਟਾਗਰੀਆਂ ਨੇ?
ਹਾਂਜੀ ਹਾਂਜੀ, ਇਨਾਮਾਂ ਤਾਂ ਜੀ ਦੇਖੋ ਚਵਾਈ ਦੇ ਵਿੱਚ ਜੀ ਟਰੈਕਟਰ ਹੈ ਪਹਿਲਾਂ, ਨੀਲੀ ਰਾਵੀ ਨੂੰ ਵੀ ਟਰੈਕਟਰ ਆ, ਫਿਰ ਉਦੋਂ ਸਕੂਟਰੀਆਂ ਇਲੈਕਟਰ ਜਿਹੜੀਆਂ ਚੰਗੀਆਂ ਆਉਂਦੀਆਂ, ਉਦੋਂ ਬਾਅਦ ਉਦੋਂ ਥੋੜੇ ਜਿਹੇ ਪ੍ਰਾਈਜ਼ ਘੱਟ ਵਾਲੇ, ਫਿਰ ਨਗਦ ਇਨਾਮ ਸਾਰਿਆਂ ਨੂੰ ਇਦਾਂ ਜੀ।
ਠੀਕ ਹੈ।
ਤਿੰਨ ਤਿੰਨ ਐ ਵੱਡੇ ਇਨਾਮ ਆ। ਫਿਰ ਝੋਟੀਆਂ ਜਿਹੜੀਆਂ ਨੀਲੀ ਰਾਵੀ ਤੇ ਮੋਹਰਾ ਦੋ ਦੰਦ ਤੇ ਚਾਰ ਦੰਦ ਮੁਕਾਬਲਾ, ਉਹਨਾਂ ਨੂੰ ਵੀ ਪਹਿਲੇ ਨੂੰ ਸਕੂਟਰੀ ਹੈ, ਠੀਕ ਹੈ, ਜਿੱਤਣ ਵਾਲੇ ਨੂੰ ਤੇ ਪੂਰੀ ਚੰਗੀ। ਤੇ ਮੋਹਰਾ ਦੇ ਵਿੱਚ ਵੀ ਸਕੂਟਰੀ ਹੈ, ਗ੍ਰੇਡਡ ਮੱਝ ਨੂੰ ਵੀ ਪਹਿਲੇ ਨੰਬਰ ਤੇ ਸਕੂਟਰੀ ਹੈ, ਬਾਕੀਆਂ ਨੂੰ ਨਗਦ ਕੈਸ਼ ਹੈ।
ਨਗਦ
ਠੀਕ ਹੈ, ਪਹਿਲੇ ਨਾਮ ਸਾਰੇ ਜ਼ਬਰਦਸਤ ਤੇ ਵੱਡੇ ਨਾਮ ਹੈ। ਮੋਹਰਾ ਤੇ ਨੀਲੀ ਰਾਵੀ ਦੇ ਵਿੱਚ ਟਰੈਕਟਰ, ਸਕੂਟਰੀ, ਉਦੋਂ ਬਾਅਦ ਫਿਰ ਸਕੂਟਰੀ, ਫਿਰ ਨਗਦ ਇਨਾਮ, ਫਿਰ ਨਗਦ ਇਨਾਮ, ਐਂਡ ਵਾਲੇ ਪੰਜਾਂ ਨੂੰ ਵੀ ਨਗਦ ਇਨਾਮ ਹੀ ਦਿੰਦੇ ਹੁੰਦੇ ਆ ਜੀ।
ਪ੍ਰਧਾਨ ਜੀ, ਇੱਕ ਜਿਹੜੀ ਗ੍ਰੇਡਡ ਆ, ਇਹਨਾਂ ਦੇ ਕਿਹੜਾ ਕੰਪੀਟੀਸ਼ਨ ਆ, ਉਸ ਬਾਰੇ ਵੀ ਦੱਸ ਦਿਓ।
ਬਸ ਗ੍ਰੇਡਡ ਜੀ ਬਸ ਚਵਾਈ ਹੈ ਇਕੱਲੀ ਉਹਨਾਂ ਦਾ ਜੀ।
ਕੱਲੀ ਮਿਲਕਿੰਗ
ਚਵਾਈ ਹੈ ਜੀ ਕੱਲੀ,
ਹਾਂ ਜੀ, ਮਿਲਕਿੰਗ ਹੁੰਦੀ ਹੈ।
ਆ ਜੀ?
ਮਿਲਕਿੰਗ ਹੈ।
ਹਾਂਜੀ, ਉਹ ਵੀ ਮਿਲਕਿੰਗ ਆਏ ਆ ਵੀ ਕੋਈ ਬੇਲਡਾ ਪਸ਼ੂ ਆ ਗਿਆ, ਕਿਸੇ ਦੀ ਜੀਭ ਕਾਲੀ ਨਿਕਲੇ, ਕਿਸੇ ਦੀ ਗੁਲਾਬੀ ਨਿਕਲੇ ਮੋਹਰਾ ਜੋ ਹਨਾ, ਉਹਨੂੰ ਘਰੇ ਮੋੜਨ ਦੀ ਥਾਂ ਤੇ ਉਹਦੀ ਕੈਟਾਗਰੀ ਅੱਡ ਰੱਖਤੀ ਵੀ ਭਾਈ ਤੂੰ ਗ੍ਰੇਡਡ ਚ ਆਪਦਾ ਮੁਕਾਬਲਾ ਲੜਾ।
ਠੀਕ ਆ, ਇੱਧਰ ਖੜ ਜਾ ਤੇ ਇੱਧਰ ਲਾ ਜ਼ੋਰ, ਹਨਾ।
ਹਾਂ ਵੀ ਤੂੰ ਨਾਰਾਜ਼ ਨਾ ਹੋ ਕੇ ਜਾ, ਹਾਂ ਵੀ ਇਹ ਦਾਵਾਂ ਤਾਂ ਇੱਧਰੋਂ ਹੀ ਜਿੱਤ ਕੇ ਲੈ ਜਾ।
ਨਹੀਂ ਨਹੀਂ ਨਹੀਂ, ਸਹੀ ਸਹੀ ਗੱਲ ਹੈ।
ਜੋ ਆਵੇ ਤੇ ਰਾਜੀ ਜਾਵੇ, ਕਹਿਣ ਦਾ
ਹਾਂਜੀ ਵੀਰੇ।
ਹਾਂ ਹਾਂ ਹਾਂ, ਨਹੀਂ ਸਹੀ ਗੱਲ ਹੈ, ਕਿਉਂਕਿ ਆਪਾਂ ਕਿਸਾਨਾਂ ਵਾਸਤੇ ਇਹ ਕੰਮ ਕਰਦੇ ਆਂਗੇ।
ਮਤਲਬ ਖੁਸ਼ ਹੋ ਕੇ ਜਾਵੇ।
ਹਾਂਜੀ, ਬਾਕੀ ਸਾਰੇ ਭਰਾ ਪਹੁੰਚੇ ਜੀ ਅੱਜ, ਬਹੁਤ ਬਹੁਤ ਤੁਹਾਡਾ ਵੀ ਸਾਰੇ ਭਰਾਵਾਂ ਦਾ ਧੰਨਵਾਦ ਹੈ। ਤੁਸੀਂ ਵੀ ਵੱਧ ਤੋਂ ਵੱਧ ਸਪੋਰਟ ਕਰੋ। ਕੋਈ ਵੀ ਤੁਹਾਨੂੰ ਅੱਗੇ ਵੀ ਦੱਸਿਆ ਜੀ, ਜਿਹੜੇ ਵੀ ਕਲੱਬ ਦਾ ਮੈਂਬਰ ਦਾ ਨੰਬਰ ਆ ਤੁਹਾਡੇ ਕੋਲੇ, ਕਿਸੇ ਮਰਜ਼ੀ ਮੈਂਬਰ ਤੋਂ ਤੁਸੀਂ ਪੋਸਟਰ ਮੰਗਵਾ ਲਓ, ਪੋਸਟਰ ਵੱਧ ਤੋਂ ਵੱਧ ਕਰੋ। ਜਿਵੇਂ ਰਮਣੇ ਵਰਗੇ ਕੋਈ ਤੁਹਾਨੂੰ ਪੋਸਟਰ ਦੀ ਅੱਜ ਵੀ ਤੁਹਾਨੂੰ ਰਿਕੁਐਸਟ ਕਰਦੇ ਆ, ਜਿੰਨੇ ਵੀ ਮੋਬਾਈਲਾਂ ਤੇ ਮਰੀਕ ਵਾਲਾ ਚੱਲੀ ਜਾਂਦਾ, ਰਮਣੇ ਦਾ PB 31 ਵਾਲਾ ਚੱਲੀ ਜਾਂਦਾ, ਪ੍ਰੇਮ ਦਾ ਚੱਲੀ ਜਾਂਦਾ, ਇਹ ਵੀਰ ਦਾ ਚੱਲੀ ਜਾਂਦਾ, ਮੇਰੇ ਵਾਲੇ ਚੈਨਲ ਚੱਲੀ ਜਾਂਦੇ ਆ, ਵੀਰ ਦਾ ਚੱਲੇ, ਕੋਈ ਵੀ ਚੈਨਲ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਆ ਫੇਸਬੁੱਕ ਤੇ, ਜਾਂ ਤੁਸੀਂ YouTube ਤੇ ਆਪਦਾ ਜਿਹੜਾ ਸਿਸਟਮ ਡਾਊਨਲੋਡ ਕਰਕੇ ਮੇਲੇ ਵਾਲਾ ਚੜਾ ਸਕਦੇ ਆ। ਮੇਲੇ ਵਾਲੇ ਤੇ ਕੋਈ ਕਾਪੀਰਾਈਟ ਨਹੀਂ ਤੁਹਾਨੂੰ ਦਿੰਦਾ।
ਠੀਕ ਹੈ।
ਤੇ ਜੇ ਤੁਸੀਂ ਮੰਗਾਉਣੇ ਵੀ ਆ ਪੋਸਟਰ, ਜਿਵੇਂ 9746 00011 ਦਫ਼ਤਰ ਵਾਲਾ ਨੰਬਰ ਬਲਦੇਵ ਕੋਲੇ ਹੁੰਦਾ, ਉਹਦੇ ਤੇ message ਕਰੋ ਵੀ ਬਾਈ ਮੇਲੇ ਦੇ ਪੋਸਟਰ ਤੋਰ ਦਿਓ, ਤੁਹਾਨੂੰ ਸਾਰੇ ਪੋਸਟਰ ਤੋਰੀ ਚੱਲਾਂਗੇ। ਤੇ ਜਿਹੜੇ ਭਰਾ ਪਿੰਡਾਂ 'ਚ ਲਵਾ ਸਕਦੇ, ਕਢਾ ਕੇ ਆਪਦੀ ਉਹਦੀ ਫੋਟੋ ਲਵਾ ਕੇ ਸੈਟਿੰਗ ਕਰਵਾ ਕੇ ਵੀ ਲਵਾ ਸਕਦਾ, ਕੋਈ ਚੱਕਰ ਨਹੀਂ ਵੀ ਆਪਦੀ ਫੋਟੋ ਆਪਦੇ ਪਿੰਡਾਂ 'ਚ ਲਵਾ ਕੇ ਲਾ ਸਕਦੇ, ਕੋਈ ਵੀ ਮਰਜ਼ੀ ਭਰਾ ਹੋਵੇ, ਠੀਕ ਹੈ। ਤੇ ਨਹੀਂ ਤੁਸੀਂ ਪਿੰਡਾਂ 'ਚ ਊਂ ਵੀ ਛੋਟਾ ਵੱਡਾ ਕਢਾ ਕੇ, ਤੇ ਜਾਂ ਤੁਸੀਂ ਊਂ ਵੀ ਪਿੰਡਾਂ ਦੇ ਵਿੱਚ ਦੱਸ ਸਕਦੇ ਆ ਵੀ ਭਾਈ ਮੇਲਾ ਆ ਗਿਆ, ਮੇਲਾ ਆ ਗਿਆ।
ਠੀਕ ਹੈ।
ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਦੋ ਗੱਲਾਂ ਡਾਕਟਰ ਸਾਹਿਬ ਕਰਨਗੇ।
ਹਾਂਜੀ ਡਾਕਟਰ ਸਾਹਿਬ।
ਹਾਂਜੀ ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ, ਕਿਉਂਕਿ ਤੁਹਾਡੀ ਵੀ ਬਹੁਤ ਵੱਡੀ ਦੇਣ ਹੁੰਦੀ ਹੈ ਮੇਲੇ ਨੂੰ ਤੇ ਜ਼ੋਰ ਵੀ ਬਹੁਤ ਲੱਗਦਾ, ਤੇ ਤੁਸੀਂ ਕੋਈ ਚਾਰ ਸ਼ਬਦ ਸਾਨੂੰ ਦੱਸਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਦੇਖੋ ਸਾਰੇ ਭਰਾਵਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹੜੀ ਸਾਡੇ BFA team ਦੀ ਸਾਰੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ। ਬਾਕੀ ਪ੍ਰਧਾਨ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ, ਬਾਕੀ ਰਿਹਾ ਕੁਝ ਨਹੀਂ। ਮੈਂ ਇੱਕ ਮਿੰਟ 'ਚ ਹੀ ਇਹ ਸਾਰੀਆਂ ਗੱਲਾਂ ਪੂਰੀਆਂ ਕਰੂੰਗਾ, ਠੀਕ ਹੈ ਨਾ। ਨੀਲੀ ਰਾਵੀ ਦੇ ਦੋ ਪੈਰ ਜਿਹੜੇ ਕਾਲੇ ਜਣੀ ਉਹ ਸਾਨੂੰ ਮਨਜ਼ੂਰ ਨੇ। ਅੱਖ ਗੋਲ ਹੋਣੀ ਚਾਹੀਦੀ ਜਿਵੇਂ ਪ੍ਰਧਾਨ ਨੇ ਦੱਸੀ ਆ, ਉਹ ਬਰੀਡ ਕੰਪੀਟੀਸ਼ਨ ਤੇ ਮਿਲਕ ਕੰਪੀਟੀਸ਼ਨ ਦੋਨੋਂ ਹੀ ਲੜ ਸਕਦੀ ਆ। ਤੇ ਮੁਰਾ ਦੀ ਮੱਝ ਜਿਵੇਂ ਪਹਿਲਾਂ ਗਈ ਉਵੇਂ ਜਿੱਕਰੀ ਆ। ਤੇ ਬਾਕੀ ਜਿਹੜੀ ਦੁੱਧ ਵਾਲੀਆਂ ਮੱਝਾਂ ਦੀ ਐਂਟਰੀ ਆ ਉਹ 24 ਤੇ 25 ਤਰੀਕ ਨੂੰ 2 ਦਿਨਾਂ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਉਵੇਂ ਜਿੱਕਰੀ, ਠੀਕ ਹੈ ਨਾ।
ਉਵੇਂ ਚੱਕਰੀ ਹੈ
ਤੇ ਛੋਟੇ ਬੱਚਿਆਂ ਦੀ ਐਂਟਰੀ 3 ਤਰੀਕ ਨੂੰ ਆ, 3 ਨੂੰ ਵਾਪਸ ਜਾ ਸਕਦੇ ਆ।
ਤੇ ਨਹੀਂ ਵਾਪਸ।
ਤੇ ਗਾਵਾਂ ਤੇ ਬੱਕਰੀਆਂ ਵਾਲੇ ਜਿਹੜੇ ਆ ਉਹ ਮੰਨ ਲਓ 30 ਤਰੀਕ ਨੂੰ ਵਾਪਸ ਜਾ ਸਕਦੇ ਆ ਆਪਦਾ ਮੁਕਾਬਲਾ ਲੜ ਕੇ।
ਠੀਕ ਹੈ। ਇਹ ਇੱਕ ਨਾ ਗੱਲ ਮੈਂ ਭੁੱਲ ਗਿਆ ਸੀਗਾ ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕਰੀਏ ਵੀ ਸਰਟੀਫਿਕੇਟ, ਇੱਕ ਤੋਂ ਲੈ ਕੇ
10 ਨੰਬਰਾਂ ਤੱਕ ਦਿੱਤੇ
10 ਤੱਕ ਹੀ ਦੇਣਾ।
10 ਹਰੇਕ ਕੈਟਾਗਰੀ।
ਜਾਣਗੇ ਜੀ ਹਰੇਕ ਕੈਟਾਗਰੀ ਦੇ ਵਿੱਚ। ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਿਹੜਾ ਤੁਸੀਂ ਐਡਾ ਵੱਡਾ ਉਦਮ ਕਰਦੇ ਹੋ, ਕਿਉਂਕਿ ਇਹ ਉਦਮ ਦੇ ਨਾਲ ਹੀ ਆਪਣੀਆਂ ਜਿਹੜੀਆਂ ਪੰਜਾਬ ਨਸਲ ਲਾ ਲਓ, ਕੋਈ ਵੀ ਨਸਲ ਲਾ ਲਓ, ਤੇ ਮਤਲਬ ਵਧੂਗੀ, ਹਨਾ।
ਠੀਕ ਹੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ ਰਮਨ, ਇੱਕ ਛੋਟੀ ਜਿਹੀ ਗੱਲ ਹੋ ਰਹੀ ਸੀ।
ਹਾਂਜੀ
ਬਾਕੀ ਸਾਰੇ ਭਰਾਵਾਂ ਨੂੰ ਇਹ ਵੀ ਰਿਕੁਐਸਟ ਹੈ ਵੀ ਜਿਹੜਾ ਜੱਜ ਸਾਹਿਬ ਆਉਣਗੇ, ਜਿਹੜੀ ਜੱਜਿੰਗ ਹੋਊਗੀ ਉਹ ਫੈਸਲਾ ਐਂਡ ਤੇ ਅੰਤਮ ਫੈਸਲਾ ਜੀ ਜੱਜਾਂ
ਹਾਂ,
ਹਾਂਜੀ, ਅਟਲ ਹੋਊਗਾ, ਉਹ ਤੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਕਰਨੀ।
ਦਾ, ਠੀਕ ਹੈ। ਜਿਹੜਾ ਕਮੇਟੀ ਦੇ ਨਾਲ ਕਰਤਾ ਉਹਦੇ ਉੱਤੇ ਕੋਈ ਪੈਂਤੂ ਪਰੰਤੂ ਨਹੀਂ, ਜਿਹੜਾ ਕੋਈ ਵੀ ਕੋਈ ਜਾਂ ਰੌਲਾ ਪਾਊ ਜਾਣ ਬੁੱਝ ਕੁਝ ਵੀ ਕਰੂਗਾ, ਚਲੋ ਉਹ ਉਹਦੀ ਮਰਜ਼ੀ ਹੈ, ਪਰ ਉਹਨਾਂ ਨੂੰ ਐ ਤੇ ਹਦਾਇਤਾਂ ਇੰਨੀਆਂ ਤਕੜੀਆਂ ਵੀ ਉਹਨੂੰ 3 ਸਾਲ ਲਈ ਯਕੀਨਨ ਹੀ ਬੈਨ ਹੋ ਜਾਣਾ ਜਿਹੜਾ ਕੋਈ ਰੌਲਾ ਬਹਿਸਬਾਜ਼ੀ ਕਰਦਾ, ਠੀਕ ਹੈ।
ਹਾਂਜੀ
ਤੁਸੀਂ ਪਿਆਰ ਨਾਲ ਪੁੱਛੋ ਵੀ ਜੀ ਕੀ ਕਮੀ ਸੀ ਜਾਂ ਕੀ ਚੱਕਰ ਹੈ ਨਾ।
ਹਾਂ, ਉਹ ਤੁਹਾਨੂੰ ਦੱਸਿਆ ਜਾਊ, ਜੱਜਾਂ ਤੋਂ ਪੁੱਛ ਕੇ ਵੀ ਦੱਸਿਆ ਜਾਊ।
ਹਾਂਜੀ, ਕਿਉਂਕਿ ਪੂਰਾ ਇਮਾਨਦਾਰੀ ਮੇਲਾ, ਜਿਹੜਾ ਬੰਦਾ ਕੋਈ ਢਾਂਚਾ ਖਰਾਬ ਕਰੂਗਾ ਤਾਂ ਉਹਨੂੰ 3 ਸਾਲਾਂ ਲਈ ਬੈਨ ਕੀਤਾ ਜਾਊਗਾ ਤੇ ਕਮੇਟੀ ਦਾ ਫੈਸਲਾ ਤੇ ਜੱਜਾਂ ਦਾ ਫੈਸਲਾ ਅੰਤਮ ਹੋਊਗਾ ਜੀ, ਉਦੋਂ ਉੱਤੇ ਕੁਝ ਨਹੀਂ ਬਸ।
ਅਟੱਲ ਮੰਨਿਆ ਜਾਊਗਾ। ਪ੍ਰਧਾਨ ਜੀ, ਇੱਕ ਜੱਜ ਦੱਸ ਦਿਓ ਵੀ ਆਪਣੀ ਕਿਹੜੀ ਸੰਸਥਾ ਵੱਲੋਂ ਆ ਰਹੇ ਉਹ ਹਜੇ ਜਾਂ ਗੜਵਾਸੂ ਯੂਨੀਵਰਸਿਟੀ ਲੁਧਿਆਣਾ ਵੱਲੋਂ।
ਨਹੀਂ, ਜਿਹੜੀ ਸਰਕਾਰੀ ਆਉਣਗੇ ਜੀ ਲੁਧਿਆਣੇ ਕਨੂੰ। ਹਾਂਜੀ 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 ਬਿਲਕੁਲ ਜੀ।
ਹਾਂਜੀ,
ਹਾਂਜੀ,
ਠੀਕ ਹੈ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ
ਜੱਜ ਆਪਾਂ
ਜਿਵੇਂ ਆਪਾਂ
ਦਾ ਇੱਥੇ ਪਹੁੰਚਣ।
ਪਹਿਲਾਂ ਸੋਹ ਨਹੀਂ ਕਰਨੇ, ਜਿਹੜੇ ਆਉਣਗੇ
ਜੱਜਿੰਗ ਵਾਲਾ, ਹਾਂ,
ਹਾਂਜੀ,
ਆਉਣਗੇ ਬਸ ਆਉਣਗੇ ਸਰਕਾਰੀ।
ਮਤਲਬ ਮੈਂ ਕਹਿੰਦਾ
ਨਵੇਂ ਆਉਣੇ ਆ ਜੀ ਜੱਜ ਵੀ ਇੱਥੇ ਸਾਰਾ ਹੈ
ਨਵੇਂ ਆਉਣਗੇ।
ਜਿਵੇਂ ਹੱਸੀ ਜਾਂਦੇ ਸੀਗੇ,
ਜੀ।
ਹਾਂਜੀ,
ਹਾਂ
ਅੱਜ ਹੱਸੀ ਜਾਂਦੇ ਸੀਗੇ, ਰਿਸ਼ਤੇਦਾਰ ਆ ਗਿਆ ਆਪਣਾ, ਕਹਿੰਦਾ ਉਹ ਇਹਦਾ ਜੱਜਾਂ ਦਾ ਤਾਂ ਕਹਿੰਦਾ ਪਿੰਦੀ ਨੂੰ ਵੀ ਨਹੀਂ ਪਤਾ ਵੀ ਕਿਹੜੇ ਆਉਣਗੇ,
ਹਾਂ,
ਨਹੀਂ ਨਹੀਂ, ਸੱਚ ਮੁੱਚ ਹੈ,
ਨਹੀਂ ਪਤਾ ਨਹੀਂ ਜੀ, ਇਹ
ਨਹੀਂ ਜੀ, ਹਾਂ
ਹਨਾ।
ਕਿਉਂਕਿ ਸਾਡੇ ਕੋਲੇ ਹਜੇ
ਮੌਕੇ ਤੇ ਪਤਾ ਲੱਗੂ ਜੀ ਕਿਹੜਾ।
ਉਹ ਵੱਡੀ ਗੱਲ ਹੁੰਦੀ ਹੈ।
ਉਹ ਸਾਂਟ ਕੇ ਦੇਈ ਜਾਂਦੇ ਸਾਨੂੰ, ਹਜੇ ਸਾਨੂੰ ਸਾਡੇ ਕੋਲੇ ਆਪਦੇ ਕੋਲੇ ਲਿਸਟ ਨਹੀਂ, ਸਾਨੂੰ ਉਹ ਵੀ
ਉਹ ਸੈਪਰ ਹੀ ਹੈ ਜੀ।
ਠੀਕ ਹੈ,
ਲਿਸਟ ਨੂੰ 25-30 ਤਰੀਕ ਨੂੰ ਮਿਲਣੀ ਆ ਵੀ ਭਾਈ ਆਹ ਜੱਜਾਂ ਦਾ ਸਨਮਾਨ ਤਾਂ ਆਪਦੇ ਨਾਂ ਨੂੰ ਲਿਖਿਆ ਲਓ ਜਿਹੜੀਆਂ ਟਰਾਫੀਆਂ ਦੇਣੀਆਂ, ਠੀਕ ਹੈ।
ਠੀਕ ਹੈ ਗੱਲ।
ਤੇ ਉਹਦੇ ਲਈ ਅਸੀਂ ਉਸ ਤੋਂ ਬਾਅਦ ਫਿਰ ਆਈ ਆ ਵੀ ਜੱਜ ਵੀ ਵਧੀਆ ਨਵੇਂ ਹੀ ਆਈ ਤੀ ਤੇ ਪੜਾਕੇ ਯਾਰ ਪੂਰੀ ਤਨੋਂ ਮਨੋਂ ਅੱਗੇ ਵੀ ਆਪਣਾ ਇਮਾਨਦਾਰ ਮੇਲੇ ਆ, ਇਮਾਨਦਾਰ ਹੀ ਰਹੂਗਾ ਹਮੇਸ਼ਾ ਜ਼ਿੰਦਗੀ ਦੇ ਵਿੱਚ, ਇਦਾਂ ਹੀ ਕੰਮ ਕਰਾਂਗੇ ਜਿੰਨਾ ਟਾਈਮ ਵੀ ਭਰਾ ਇਕੱਠੇ ਰਹਿਣਗੇ, ਠੀਕ ਹੈ ਜੀ।
ਹਾਂ,
ਤੇ ਬਾਕੀ ਤੁਸੀਂ ਵੱਧ ਤੋਂ ਵੱਧ ਸਹਿਯੋਗ ਆਏ ਦੇਣਾ, ਵੱਧ ਤੋਂ ਵੱਧ ਮੇਲੇ ਨੂੰ ਪ੍ਰਮੋਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਤੁਹਾਡੇ ਭਰਾਵਾਂ ਦੀ ਜ਼ਰੂਰਤ ਹੈ। ਹਾਂ, ਹਰ ਚੀਜ਼ ਦੀ ਜ਼ਰੂਰਤ ਹੁੰਦੀ ਹੈ ਜੀ, ਫੰਡ ਦੀ ਵੀ ਲੋੜ ਹੁੰਦੀ ਹੈ, ਤੁਹਾਡੇ ਭਰਾਵਾਂ ਦੇ ਸਿਰ ਤੇ ਮੇਲਾ ਹੁੰਦਾ, ਫੰਡ ਦੇ ਨਾਲ ਨਾਲ ਕੰਮਾਂ ਦੀ ਵੀ ਲੋੜ ਹੁੰਦੀ ਹੈ ਜੀ, ਤੁਸੀਂ ਕੰਮ ਧੰਦਾ ਨਾਲ ਕਰਵਾਵੋਗੇ ਹਨਾ ਕਿੰਨੇ ਭਰਾ, ਤੇ ਤੁਹਾਡੀ ਉਹ ਵੀ ਸਪੋਰਟ ਦੀ ਲੋੜ ਹੈ ਵੀ ਤੁਸੀਂ ਤੁਹਾਡਾ ਪਿੰਡ ਧੂਰੀ ਹੈ, ਜੇ ਤੁਹਾਨੂੰ ਪਤਾ ਤੁਹਾਡੇ ਨਾਲ ਦੇ ਪਿੰਡਾਂ ਨੂੰ ਨਹੀਂ ਪਤਾ, ਤੁਸੀਂ ਉੱਥੇ ਵੀ ਕੋਸ਼ਿਸ਼ ਕਰੋ 2 2 4 4 20 ਤਰੀਕ ਤੋਂ ਬਾਅਦ ਵੀ ਲੌਸਮੈਂਟਾਂ ਕਰਵਾ ਦਿਓ ਤੁਸੀਂ ਥੋੜੀਆਂ ਥੋੜੀਆਂ ਹਨਾ, ਤੇ ਇਸ ਲੋਟ ਸਿਸਟਮ ਜਿਹੜਾ ਬਣ ਜਾਊਗਾ ਜੀ।
ਹੂੰ
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਤੇ ਧੰਨਵਾਦ ਜੀ, ਸਤਿ ਸ਼੍ਰੀ
ਧੰਨਵਾਦ ਜੀ
ਠੀਕ ਹੈ, ਧੰਨਵਾਦ।
ਅਕਾਲ ਬਾਈ।
ਸਾਰਿਆਂ ਵੀਰਾਂ ਦਾ ਪਹੁੰਚਣ ਲਈ।